ਜੀ ਜੀ ਨਾਮ ਤਾਂ ਮੇਰਾ ਨਾਮ ਬਲਜਿੰਦਰ ਸਿੰਘ ਆ ਕਿਹੜਾ ਪਿੰਡ ਆ ਤੁਹਾਡਾ ਮੇਰਾ ਪਿੰਡ ਚੜੀ ਆ ਜੀ ਜ਼ਿਲ੍ਹਾ ਫਤਿਹਗੜ ਸਾਹਿਬ ਹਾਂ ਕੀ ਮਾਮਲਾ ਹੋਇਆ ਜੀ ਮੈਂ ਆਪਣੇ ਪਿੰਡ ਤੋਂ ਲੁਧਿਆਣਾ ਨੂੰ ਜਾ ਰਿਹਾ ਸੀ ਰੌਲਿਆਂ ਦੇ ਲੱਗ ਗਈ ਐਕਸੀਡੈਂਟ ਹੋਇਆ ਹੋਇਆ ਸੀ ਮੈਂ ਪਿੱਛੋਂ ਆ ਰਿਹਾ ਸੀ ਇਹ ਐਕਸੀਡੈਂਟ ਮੇਰੇ ਮੂਰੇ ਹੀ ਹੋਇਆ ਹੋਇਆ ਸੀ ਤੇ ਕਾਫੀ ਲੇਡੀਜ਼ ਸੀਗੀਆਂ ਕਾਫੀ ਫੱਟੜ ਨੇ ਤੇ ਸੁਣਿਆ ਜਾ ਰਿਹਾ ਵੀ ਜਦੋਂ ਮੈਂ ਪਹੁੰਚਿਆ ਵੀ ਉੱਤੇ ਉਹ ਬਲੈਰੋ ਪਿਕਅਪ ਸੀ ਪੂਰਾ ਟਾਇਰ ਪੈਂਚਰ ਹੋ ਗਿਆ ਸੀ ਇਸ ਕਰਕੇ ਗੱਡੀ ਫਲਟ ਗਈ ਤੇ ਮੈਂ ਜਦੋਂ ਮੌਕੇ ਤੇ ਪਹੁੰਚਿਆ ਤੇ ਨਾਲ ਦੀ ਨਾਲ ਮੇਰੇ ਪੇਸ਼ੈਂਟ ਗੱਡੀ ਦੇ ਵਿੱਚ ਆ ਦਿੱਤੇ ਤੇ ਮੈਂ ਉਹਨਾਂ ਨੂੰ ਹਸਪਤਾਲ ਲੈ ਕਿੰਨੇ ਕਿ ਜਾਨੇ ਤਕਰੀਬ 10 ਗਿਆਰ 10 ਜਾਨੇ ਪਤਾ ਲੱਗਿਆ ਕਿ ਕਿਤੇ ਦੇ ਰਹਿਣੇ ਆਣੇ ਪੇਸ਼ੀ ਨਹੀਂ ਮੈਨੂੰ ਕੁਛ ਨਹੀਂ ਪਤਾ ਸਰਪਤੀਨਾ ਡਾਕਟਰ ਨਦੀ ਜੈਕਟ ਨੇ ਕਿਹਾ ਕਿ ਮਾਮੂਰ ਸੁਰਿਕ ਐਕਸੀਡੈਂਟ ਆਇਆ ਸੀ ਗੱਲ ਤੋਂ ਵੀਰੀ 11 ਵਜੇ ਦੇ ਕਰੀਬ ਤੇ ਹਾ ਸੁਰੇ ਵਿੱਚ 10 ਦਿਨ ਇੰਜਰਡ ਹੋਏ ਸੀਗੇ ਤੇ ਚਲਾ ਦੇ ਕੋਲ ਐਕਸੀਡੈਂਟ ਹੋਇਆ ਤੇ ਉਹਦੇ ਵਿੱਚ 8 ਫੀਮੇਲ ਸੀਗੇ ਤੇ 2 ਮੇਲ ਤੇ ਇਹਨੇ ਕਿਹਾ ਕਿ ਸਾਰੇ ਸੀਰੀਅਸ ਸੀਗੇ ਸਭ ਨੂੰ ਚੈੱਕ ਕਰ ਦਿੱਤਾ ਗਿਆ